Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਥੋੜੀ ਜਿਹੀ ਵੀਡੀਓ ਬਣਾ ਲਿਓ, ਕਲਿੱਪ ਲਾ ਦਿਓ ਵਿੱਚ ਨਿਊਜ਼ ਦੇ।
ਅੱਜ ਮਹੀਨਾਵਾਰ ਮੀਟਿੰਗ ਸਾਰੇ ਫੱਕਰ ਫਕੀਰਾਂ ਦੀ ਹੋਈ, ਜਿਸ ਵਿੱਚ ਵੱਖ-ਵੱਖ ਡੇਰਿਆਂ ਤੋਂ ਸਾਰੇ ਫੱਕਰ ਫਕੀਰ ਪਹੁੰਚੇ ਤੇ ਸਾਰੇ ਫੱਕਰ ਫਕੀਰਾਂ ਦੇ ਇੱਥੇ ਪਹੁੰਚਣ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਜਿਹੜੇ ਨਵੇਂ ਚਿਹਰੇ ਅੱਜ ਆਏ ਨੇ ਸਾਡੇ ਵਿੱਚ ਬਾਬਾ ਜੀ ਰੰਗ ਰਾਏਪੁਰ ਤੋਂ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ। ਤੇ ਅੱਗੇ ਆਉਣ ਵਾਲੀ ਮੀਟਿੰਗ ਦੇ ਵਿੱਚ ਕੋਸ਼ਿਸ਼ ਕਰੋ ਕਿ ਵੱਧ ਤੋਂ ਵੱਧ ਪੀਰ ਜੋੜੇ ਜਾਣ, ਜ਼ਿਆਦਾ ਨਹੀਂ ਤਾਂ ਇੱਕ ਇੱਕ ਜ਼ਰੂਰ ਤਾਂ ਨਾਲ ਜੁੜੋ। ਤੇ ਆਏ ਹੋਏ ਸਾਰੇ ਫੱਕਰ ਪੀਰਾਂ ਦਾ ਧੰਨਵਾਦ, ਜੀ ਆਇਆਂ ਨੂੰ।
ਬੂਟੇ ਬੂਟੇ।
ਤੇ ਕਮੇਟੀ ਵੱਲੋਂ ਕੁਛ ਬੂਟੇ ਲਗਾਏ ਜਾਣੇ ਆ, ਉਹ ਹੁਣ ਇਸ ਤੋਂ ਬਾਅਦ ਬੂਟੇ ਲਗਾਉਣ ਦੀ ਰਸਮ ਜੋ ਕੀਤੀ ਜਾਊਗੀ। ਜੈ ਪੀਰਾਂ ਦੀ, ਜੈ ਫਕੀਰਾਂ ਦੀ, ਜੈ ਪੀਰਾਂ।
ਪੀਰਾਂ ਦੀ ਜੈ ਸਰਕਾਰਾਂ ਦੀ। ਇਹ ਸੰਸਥਾ ਵੱਲੋਂ ਬੂਟੇ ਲਗਾਏ ਗਏ ਆ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਸਾਰੇ ਬੂਟੇ ਵੱਧ ਤੋਂ ਵੱਧ ਲਗਾਓ, ਹਰ ਦਰਬਾਰ ਤੇ ਬੂਟੇ ਲਾਓ ਤੇ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖੋ।
ਹਰ ਦਰਬਾਰ
ਜਿਨ੍ਹਾਂ ਦੇ ਜਗ੍ਹਾ ਹੈ ਨਹੀਂ, ਉਹ ਗਮਲੇ ਲਾਓ।
ਜੈ ਜੈ ਪੀਰਾਂ ਦੀ, ਜੈ ਸਰਕਾਰਾਂ ਦੀ।
ਮੇਨ ਵੱਡਾ ਧੰਨਵਾਦ ਸਾਡੇ ਜਿਹੜੇ ਨਵੇਂ ਫਕੀਰ ਸਾਡੇ ਨਾਲ ਜੁੜੇ ਹੈ, ਇਹਨਾਂ ਦਾ ਧੰਨਵਾਦ ਹੈ ਕਿ ਸਾਡੇ ਨਾਲ ਜੁੜਦੇ ਰਹੋ। ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ ਪੈ ਸਕਦਾ ਤੇ ਜਿਹੜਾ ਸਾਡੀ ਇਕੱਠਤਾ ਉਹਦੇ ਨਾਲ ਚੱਲੋ, ਉਸ ਚੀਜ਼ ਦਾ ਹੱਲ ਕੀਤਾ ਜਾਵੇ। ਜਿੱਦਾਂ ਕਿ ਬੀਬੀ ਪ੍ਰਗਟ ਕੌਰ ਜੀ ਦਾ ਇਹਨਾਂ ਦੇ ਦਰਬਾਰ ਤੇ ਕੋਈ ਔਕੜ ਆਈ ਹੈ, ਉਹ ਸਾਡੇ ਚੇਅਰਮੈਨ ਸਾਹਿਬ ਨੇ ਬੜਾ ਧੱਕਾ ਲਾ ਕੇ ਇੱਥੇ ਤੱਕ ਪਹੁੰਚੇ ਆ ਕਿ ਜਿਹੜੀ ਦੂਸਰੀ ਪਾਰਟੀ ਆ ਉਹ ਹਾਲੇ ਐਂਟਰ ਨਹੀਂ ਕਰ ਰਹੀ ਦਰਬਾਰ ਦੇ ਵਿੱਚ, ਉਹ ਇਹਨਾਂ ਨੂੰ ਕੱਢਣ ਨੂੰ ਫਿਰਦੇ ਸੀਗੇ। ਇਸ ਕਰਕੇ ਵੀ ਜਿੱਦਾਂ ਸਾਡੀ ਇਕੱਠਤਾ ਹੀ ਇੱਕ ਬਲ ਹੈ ਸਾਡੇ ਦੇ ਵਿੱਚ।
ਬਾਕੀ ਜਿਹਦਾ ਡਾਕਟਰ ਸਾਹਿਬ ਨੇ ਕਿਹਾ ਹੁਣ ਕਿ ਅਕਾਊਂਟ ਬਾਰੇ, ਅਕਾਊਂਟ ਤਾਂ ਤਾਂ ਖੁੱਲ੍ਹੇਗਾ ਜੇ ਸਾਡੇ ਕੋਲ ਰਜਿਸਟ੍ਰੇਸ਼ਨ ਲੈਟਰ ਹੋਊ। ਜਦੋਂ ਸਾਡਾ ਅਕਾਊਂਟ ਖੋਲ੍ਹਣਾ, ਉਹ ਲੈਟਰ ਨਾਲ ਲੱਗਣਾ, ਫਿਰ ਉਹ ਅਕਾਊਂਟ ਖੋਲ੍ਹਣਾ।
ਵੱਖ-ਵੱਖ ਦਰਬਾਰਾਂ ਤੋਂ ਅੱਜ ਮਹੀਨਾ ਭਰ ਮੀਟਿੰਗ ਦੇ ਵਿੱਚ ਜਿੰਨੇ ਵੀ ਫੱਕਰ ਫਕੀਰ ਇਕੱਠੇ ਹੋਏ, ਸਾਰਿਆਂ ਨੇ ਸਲਾਹ ਮਸ਼ਵਰਾ ਕੀਤਾ।
ਇਹ ਰੰਗ ਨਾ ਪੀਲਾ ਹੋ ਜਾਂਦਾ ਤੇ ਸਰਜੀਤ ਬਾਬੇ ਨੂੰ ਚੱਕ
ਸਲਾਹ ਮਸ਼ਵਰੇ ਮੁਤਾਬਕ ਦਰਬਾਰਾਂ ਤੇ ਬੂਟੇ ਲਗਾਉਣ ਦੇ ਲਈ ਇਹ ਜਿਹੜਾ ਫੈਸਲਾ ਕੀਤਾ ਗਿਆ ਔਰ ਕਮੇਟੀ ਮੈਂਬਰਾਂ ਵੱਲੋਂ ਦੋ ਬੂਟੇ ਲਗਾਏ ਵੀ ਗਏ। ਅਸੀਂ ਇਹ ਚਾਹੁੰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਵਾਤਾਵਰਨ ਨੂੰ ਬਚਾਓ, ਸੁਰੱਖਿਆ ਛਪਾਓ ਤੇ ਵੱਖ-ਵੱਖ ਦਰਬਾਰਾਂ ਤੇ ਬੂਟੇ ਲਗਾਓ। ਬੂਟਿਆਂ ਦੀ ਜਿਹੜਾ ਛਬੀਲ ਦਾ ਲੰਗਰ ਲਾਇਆ ਜਾਊਗਾ ਕਮੇਟੀ ਵੱਲੋਂ। ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਫੱਕਰਾਂ ਨੂੰ ਆਪਣੇ ਆਪਣੇ ਦਰਬਾਰਾਂ ਤੇ ਬੂਟੇ ਲਾਉਣ ਲਈ ਕਿਹਾ ਗਿਆ। ਜਿਨ੍ਹਾਂ ਦਰਬਾਰਾਂ ਤੇ ਜਗ੍ਹਾ ਨਹੀਂ, ਉਹ ਗਮਲਿਆਂ ਦੇ ਵਿੱਚ ਹਰਿਆਲੀ ਪੈਦਾ ਕਰਨ ਤਾਂ ਕਿ ਆਕਸੀਜਨ ਜਿਹੜੀ ਸ਼ੁੱਧ ਮਿਲੇ, ਸ਼ੁੱਧ ਦੇ ਨਾਲ ਜਿਹੜਾ ਹੈਗਾ ਸਰੀਰਕ ਤੰਦਰੁਸਤੀ ਪ੍ਰਦਾਨ ਹੋਵੇ। ਸੋ ਧੰਨਵਾਦ ਜੀ।
ਲਾਈਫ ਕੇਅਰ ਫਾਊਂਡੇਸ਼ਨ ਡੇਰਾਬੱਸੀ ਵਾਲਿਆਂ ਦਾ ਨਵਾਂਸ਼ਹਿਰ ਇਲਾਕੇ ਲਈ ਸੇਵਾ ਦੇ ਇੱਕ ਹੋਰ ਵੱਡੇ ਉਪਰਾਲੇ ਦੀ ਰਸਮੀ ਸ਼ੁਰੂਆਤ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਨੇੜੇ ਚੰਡੀਗੜ੍ਹ ਚੌਂਕ ਨਵਾਂਸ਼ਹਿਰ ਵਿਖੇ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਨਵਾਂਸ਼ਹਿਰ ਅਤੇ ਪ੍ਰਬੰਧਕ ਕਮੇਟੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਨਵਾਂਸ਼ਹਿਰ ਦੇ ਪੂਰਨ ਸਹਿਯੋਗ ਦੇ ਨਾਲ ਕੀਤੀ ਗਈ। ਇੱਥੇ ਕੀਮੋਥੈਰੇਪੀ ਤੋਂ ਪਹਿਲਾਂ ਅਤੇ ਡਾਇਲਸਿਸ ਤੋਂ ਪਹਿਲਾਂ ਹੋਣ ਵਾਲੇ ਬਲੱਡ ਦੇ ਟੈਸਟ ਸੇਵਾ ਦੇ ਤੌਰ ਤੇ ਮੁਫਤ ਕੀਤੇ ਜਾਣਗੇ। ਇਹ ਜਾਣਕਾਰੀ ਇਸ ਮੌਕੇ ਅਵਤਾਰ ਸਿੰਘ, ਸੁਖਵਿੰਦਰ ਸਿੰਘ ਥਾਂਦੀ ਅਤੇ ਮੱਖਣ ਸਿੰਘ ਗਰੇਵਾਲ ਹੋਰਾਂ ਵੱਲੋਂ ਸਾਂਝੀ ਕੀਤੀ ਗਈ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਲਾਈਫ ਕੇਅਰ ਫਾਊਂਡੇਸ਼ਨ ਦੁਆਰਾ ਪੰਜਾਬ, ਹਰਿਆਣਾ ਅਤੇ ਹਿਮਾਚਲ ਦੇ ਵਿੱਚ ਜੋ ਚੈਰੀਟੇਬਲ ਲੈਬੋਰਟਰੀਆਂ ਚਲਾਈ ਜਾ ਰਹੀਆਂ, ਸੋ ਨਵਾਂ ਸ਼ਹਿਰ ਦੇ ਵਿੱਚ ਵੀ ਤਕਰੀਬਨ ਦੋ ਸਾਲ ਤੋਂ ਵੀ ਵੱਧ ਹੋ ਚੁੱਕੇ ਹੈ ਸੈਂਟਰ ਨੂੰ ਇੱਥੇ ਜੋ ਸੇਵਾ ਚੱਲ ਰਹੀ ਹੈ। ਉਹ 'ਚ ਹੋਰ ਵਾਧਾ ਕਰਦੇ ਹੋਏ ਨਵਾਂ ਸ਼ਹਿਰ ਨਾਲ ਲੱਗਦੀ ਜਿੰਨੇ ਵੀ ਪਿੰਡ ਨੇ, ਸ਼ਹਿਰ ਨੇ, ਉਹਨਾਂ ਨੂੰ ਜੋ ਲੋਕੀ ਉਹਨਾਂ ਨੂੰ ਫਾਇਦਾ ਹੋ ਸਕੇ। ਸੋ ਜੋ ਕ- ਜੋ ਅੱਜ ਦੇ ਸਮੇਂ ਦੇ ਵਿੱਚ ਵੱਡੀਆਂ ਬਿਮਾਰੀਆਂ ਕੈਂਸਰ ਅਤੇ ਕਿਡਨੀਆਂ ਦਾ ਖਰਾਬ ਹੋ ਜਾਣਾ, ਉਹਦੇ ਨਾਲ ਸੰਬੰਧਿਤ ਜੋ ਟੈਸਟ ਹੁੰਦੇ ਆ, ਜਦੋਂ ਵੀ ਡਾਇਲਸਿਸ ਹੋਣਾ ਹੈ ਜਾਂ ਫਿਰ ਕੀਮੋਥੈਰੇਪੀ ਹੋਣੀ ਹੈ, ਕੀਮੋਥੈਰੇਪੀ ਤੋਂ ਪਹਿਲਾਂ ਅਤੇ ਡਾਇਲਸਿਸ ਤੋਂ ਪਹਿਲਾਂ ਕੁਝ ਟੈਸਟ ਹਰ ਵਾਰ ਹੋਣੇ ਜ਼ਰੂਰੀ ਹੁੰਦੇ ਆ, ਜਿਵੇਂ ਕਿ ਲਿਵਰ ਦਾ ਐਲ ਐਫ ਟੀ ਟੈਸਟ, ਕਿਡਨੀਆਂ ਦਾ ਕੇ ਐਫ ਟੀ ਟੈਸਟ ਅਤੇ body cell study C B C test, ਇਹ ਹਰ ਵਾਰ ਹੀ ਹੋਣੇ ਹੁੰਦੇ ਆ। ਸੋ ਇਹਨਾਂ ਨੂੰ ਆਪਣੀ ਫਾਊਂਡੇਸ਼ਨ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਆਪਾਂ ਇੱਥੇ ਨਵਾਂ ਸ਼ਹਿਰ ਅਤੇ ਨੇੜ ਦੇ ਲੱਗਦੇ ਸੈਂਟਰਾਂ ਦੇ ਵਿੱਚ, ਜਿਵੇਂ ਕਿ ਵੰਗਿਆਂ ਗੁਰਦੁਆਰਾ ਸਤਸੰਗ ਸਭਾ ਅਤੇ ਆਪਣਾ ਬਲਾਚੌਰ ਵਿਖੇ ਅਤੇ ਗੜ੍ਹਸ਼ੰਕਰ ਵਿਖੇ ਅਤੇ ਨਾਲ ਅਪਰਾ ਵਿਖੇ, ਜਿਹੜੇ ਵੀ ਸੈਂਟਰ ਨੇੜੇ ਨੇ ਉੱਥੇ ਵੀ, ਅਤੇ ਨਵਾਂ ਸ਼ਹਿਰ ਗੁਰਦੁਆਰਾ ਸਿੰਘ ਸਭਾ ਵਿਖੇ ਇਹ ਟੈਸਟ ਬਿਲਕੁਲ ਫ੍ਰੀ ਹੋਇਆ ਕਰਨਗੇ। ਅਤੇ ਨਵਾਂ ਸ਼ਹਿਰ ਜੈਨ ਪਾਸਤਾ, ਉੱਥੇ ਵੀ ਜੋ ਜੈਨ ਸਥਾਨਕ ਹੈਗਾ, ਉੱਥੇ ਵੀ ਇੱਕ ਸੈਂਟਰ ਹੈਗਾ, ਜੋ ਉੱਧਰ ਨੇੜੇ ਦੀ ਸੰਗਤ ਹੈ ਉਹਦੇ ਲਈ ਸੈਂਪਲ ਉੱਥੇ ਵੀ ਦੇ ਸਕਦੇ ਨੇ।
ਇਹ ਤੋਂ ਇਲਾਵਾ ਹੋਰ ਤੁਹਾਡੀਆਂ ਬ੍ਰਾਂਚਾਂ ਕਿੱਥੇ ਕਿੱਥੇ ਹੈਗੀਆਂ, ਕਿੰਨੀਆਂ?
ਆ ਬਿਲਕੁਲ ਜੀ, ਨੇੜਲੇ ਲੱਗਦੇ ਇਸ ਤੋਂ ਨੇੜੇ ਆਪਣਾ ਬਲਾਚੌਰ ਹੈਗੀ ਹੈ, ਗੜ੍ਹਸ਼ੰਕਰ ਹੈਗੇ ਆ ਅਤੇ ਆਪਣਾ ਵੰਗਿਆ ਹੈਗੀ ਹੈ, ਅਪਰਾ ਹੈਗੀ ਹੈ। ਸੋ ਰਾਹੋਂ ਵੀ ਬੜੀ ਜਲਦੀ ਇੱਕ ਲੈਬ ਦਾ ਸੈਂਟਰ ਲੱਗਣ ਜਾ ਰਿਹਾ।
ਇਹ ਵੈਸੇ ਸਰ ਕਿੰਨੇ ਕੁ ਕਿੰਨੇ ਕੁ ਦੇ ਟੈਸਟ ਹੁੰਦੇ ਆ ਜੇ ਉੱਦਾਂ ਰੂਟੀਨ 'ਚ ਕਰਾਉਂਦੇ ਸੀ, ਮਤਲਬ ਕੀ ਫਾਇਦਾ?
ਰੂਟੀਨ 'ਚ ਬਾਹਰ ਤਾਂ ਤਕਰੀਬਨ ਹਜ਼ਾਰ ਤੋਂ ਪੰਦਰਾਂ ਸੌ ਰੁਪਏ ਲੱਗ ਜਾਂਦਾ ਜੀ ਇਹਨਾਂ ਟੈਸਟਾਂ 'ਤੇ, ਪਰ ਇਹ ਟੈਸਟ ਬੜੇ ਫਰੀਕੁਐਂਟਲੀ ਵਾਰ-ਵਾਰ ਹੋਣੇ ਹੁੰਦੇ ਆ।
ਠੀਕ।
ਕੁਝ ਪੇਸ਼ੈਂਟ ਤਾਂ ਇੱਦਾਂ ਦੇ ਨੇ ਜਿਹੜੇ ਆਪਾਂ ਜਿਵੇਂ ਡੇਰਾਬੱਸੀ ਪਹਿਲਾਂ ਲਾਂਚ ਕਰਤਾ ਸੀ, ਉੱਥੇ ਇੱਕ ਮਹੀਨੇ ਦੇ ਵਿੱਚ ਚਾਰ ਚਾਰ ਵਾਰ ਵੀ ਹੋ ਜਾਂਦੇ ਆ ਇਹ ਟੈਸਟ। ਸੋ ਜਦੋਂ ਇਹ ਬਿਮਾਰੀ ਆਉਂਦੀ ਹੈ, ਬਿਮਾਰੀ ਨਾ ਅਮੀਰ ਨਾ ਗਰੀਬ ਦੇਖਦੀ ਹੈ, ਬਟ ਆਰਥਿਕ ਹਾਲਤ ਖਰਾਬ ਕਰ ਦਿੰਦੀ ਹੈ, ਕਿਉਂਕਿ ਉਹਦੇ 'ਚ ਹਰ ਵਾਰ ਟੈਸਟ ਹੋਣੇ, ਸਭ ਤੋਂ ਪਹਿਲਾਂ ਟੈਸਟ ਹੀ ਹੋਣੇ ਆ, ਸਭ ਤੋਂ ਵੱਧ ਟੈਸਟ ਹੋਣੇ ਜਦੋਂ ਡਾਇਗਨੋਸ ਹੋ ਜਾਂਦਾ, ਤਾਂ ਉੱਥੇ ਇੱਕ ਆਪਾਂ ਮਦਦ ਕਰ ਸਕਦੇ ਉਹਨਾਂ ਲੋਕਾਂ ਦੀ ਜੋ ਜ਼ਰੂਰਤਮੰਦ ਨੇ।
ਇਹ ਜੋ ਚੈਰੀਟੇਬਲ ਲੈਬੋਰਟਰੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਾਹਿਬ ਵਿਖੇ ਚੱਲ ਰਹੀ ਆ ਪਿਛਲੇ ਚਾਰ ਸਾਲ ਤੋਂ, ਉਹ ਸ਼੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਵੱਲੋਂ ਪਹਿਲਾਂ ਵੀ ਇੱਥੇ ਕੋਈ ਡਿਸਪੈਂਸਰੀ ਚਲਾਈ ਜਾ ਸੀ ਚਲਾਈ ਜਾ ਰਹੀ ਸੀ, ਕਿਉਂਕਿ ਸੰਗਤਾਂ ਦੀ ਮੰਗ ਸੀ ਕਿ ਟੈਸਟ ਬਹੁਤ ਮਹਿੰਗੇ ਹੁੰਦੇ ਆ ਅਤੇ ਉਹਦੇ ਲਈ ਵੀ ਕੁਛ ਕੀਤਾ ਜਾਵੇ, ਅਤੇ ਉਹਦੇ ਲਈ ਵਿਚਾਰ ਚੱਲ ਰਿਹਾ ਸੀ। ਅਤੇ ਸਰਦਾਰ ਅਵਤਾਰ ਸਿੰਘ ਜੀ ਬੈਨੀਪਾਲ, ਜੋ ਕਿ ਡੇਰਾਬੱਸੀ ਪ ਤੋਂ ਪਹਿਲਾਂ ਹੀ ਇਹ ਸੇਵਾ ਕਰਦੇ ਸਨ, ਇਹਨਾਂ ਦੇ ਨਾਲ ਸਾਡਾ ਮੇਲ ਮਿਲਾਪ ਹੋਇਆ। ਤਾਂ ਫਿਰ ਇੱਥੇ ਨ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਵਿਖੇ ਇਹ ਜੋ ਸੇਵਾ ਸ਼ੁਰੂ ਹੋਈ, ਉਹਨੂੰ ਚਾਰ ਸਾਲ ਹੋ ਗਏ। ਇਹਦਾ ਬਹੁਤ ਹੀ ਜ਼ਿਆਦਾ ਇਹਦਾ ਫਾਇਦਾ ਹੋਇਆ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਖਾਸ ਤੌਰ 'ਤੇ ਕੋਈ ਐਨ ਆਰ ਆਈ ਬੇਸ਼ੱਕ ਏਰੀਆ ਨੂੰ ਕਹਿ ਦਿੰਦੇ ਕਿ ਸਾਰੇ ਲੋਕ ਅਮੀਰ ਨਹੀਂ ਹੈਗੇ, ਅਤੇ ਹਰੇਕ ਬੰਦੇ ਨੂੰ ਟੈਸਟ ਕਰਾਉਣ ਦੀ ਬੜੀ ਦਿੱਕਤ ਹੁੰਦੀ ਸੀਗੀ ਵੀ ਇੰਨੇ ਮਹਿੰਗੇ ਟੈਸਟ ਅਸੀਂ ਕਿਵੇਂ ਕਿਵੇਂ ਕਰਾ ਸਕਦੇ ਹਾਂ। ਜਦੋਂ ਇਹ ਲੈਬੋਰਟਰੀ ਖੋਲ੍ਹੀ, ਲੈਬੋਰਟਰੀ ਖੋਲ੍ਹਣ ਲੋਕਾਂ ਨੂੰ ਬਹੁਤ ਰਾਹਤ ਮਿਲੀ, ਕਿਉਂਕਿ ਇੱਕ ਤਾਂ ਹੁੰਦੇ ਸੀ ਬਿਮਾਰ ਹੋ ਕੇ ਫਿਰ ਟੈਸਟ ਕਰਾਉਣੇ ਆ, ਇੱਕ ਹੁੰਦੇ ਆ ਵੀ ਅਸੀਂ ਬਿਮਾਰ ਨਾ ਹੋਈਏ, ਪਹਿਲੇ ਟੈਸਟ ਕਰਵਾ ਲਈਏ, ਔਰ ਉਹ ਇੰਨੇ ਜ਼ਿਆਦਾ ਮਹਿੰਗੇ ਹੁੰਦੇ ਆ ਕਿ ਅਸੀਂ ਉਹ ਉਹ ਇਗਨੋਰ ਕਰ ਦਿੰਦੇ ਹਾਂ। ਇਸ ਕਰਕੇ ਬੜੀ ਵੱਡੀ ਵੱਡੀ ਸੇਵਾ ਚੱਲਦੀ ਆ। ਪੰਜ ਸੌ ਰੁਪਏ ਦੇ ਵਿੱਚ ਟੈਸਟ, ਸਾਢੇ ਨੌ ਸੌ ਦੇ ਵਿੱਚ ਸਮੇਤ ਵਿਟਾਮਿਨ ਦੇ ਟੈਸਟ ਹੋ ਜਾਂਦੇ ਆ। ਇਹ ਬਹੁਤ ਵੱਡੀ ਸਾਡੇ ਇਲਾਕੇ ਲਈ ਇੱਕ ਰਾਹਤ ਮਿਲੀ ਸੀਗੀ। ਉਹ ਤੋਂ ਬਾਅਦ ਫਿਰ ਅੱਗੇ ਅੱਗੇ ਬ੍ਰਾਂਚਾਂ ਖੁੱਲ੍ਹੀਆਂ ਗਈਆਂ, ਬੰਗਾ, ਫਗਵਾੜਾ, ਗੜ੍ਹਸ਼ੰਕਰ, ਬਲਾਚੌਰ। ਅਤੇ ਇਹ ਇੱਕ ਕਹਿੰਦਾ ਮਤਲਬ ਕਿ ਸਾਡੇ ਇਲਾਕੇ ਲਈ ਇੱਕ ਵੱਡੀ ਕ੍ਰਾਂਤੀ ਸੀਗੀ, ਅਤੇ ਅਸੀਂ ਧੰਨਵਾਦ ਕਰਦੇ ਇਹਨਾਂ ਦਾ, ਲਾਈਫ ਕੇਅਰ ਫਾਊਂਡੇਸ਼ਨ ਡੇਰਾਬੱਸੀ ਵਾਲਿਆਂ ਦਾ, ਜਿਨ੍ਹਾਂ ਨੇ ਕਿ ਸਾਡੇ ਇਲਾਕੇ ਦੇ ਵਿੱਚ ਸਾਡੀ ਬੇਨਤੀ ਸਵੀਕਾਰ ਕਰਦੇ ਹੋਏ ਸੇਵਾ ਸ਼ੁਰੂ ਕੀਤੀ। ਅਤੇ ਅੱਜ ਜੋ ਕਿ ਲੋੜ ਆ ਕਿ ਕੈਂਸਰ ਦੀ ਬਿਮਾਰੀ ਬਹੁਤ ਸਾਡੇ ਪੰਜਾਬ ਵਿੱਚ ਵੱਧ ਰਹੀ ਹੈ, ਅਤੇ ਇਹਨਾਂ ਨੇ ਵੱਡੀ ਸੇਵਾ ਕੀਤੀ ਹੈ ਕਿ ਉਹਨਾਂ ਨੂੰ ਜੋ ਵਾਰ ਵਾਰ ਟੈਸਟ ਹੁੰਦੇ ਆ, ਅਠਤਾਲੀ ਟੈਸਟ, ਉਹ ਫ੍ਰੀ ਕੀਤੇ ਜਾਇਆ ਕਰਨਗੇ ਰੋਜ਼ਾਨਾ ਹੀ, ਕੋਈ ਐਤਵਾਰ ਦੀ ਛੁੱਟੀ ਵੀ ਨਹੀਂ ਹੈਗੀ। ਇਸੇ ਤਰ੍ਹਾਂ ਜੋ ਗੁਰਦਿਆਂ ਦੇ ਸੈਂਤੀ ਟੈਸਟ ਆ, ਉਹ ਵੀ ਫ੍ਰੀ ਕੀਤੇ ਜਾਇਆ ਕਰਨਗੇ। ਇਹਦਾ ਕਿ ਸਾਡੇ ਇਲਾਕੇ ਲਈ ਸਾਰੇ ਲੋਕਾਂ ਨੂੰ ਬਹੁਤ ਫਾਇਦਾ ਹੋਊਗਾ। ਪਰਮਾਤਮਾ ਅੱਗੇ ਅਰਦਾਸ ਕਰਦੇ ਪਹਿਲਾਂ ਤਾਂ ਕਿਸੇ ਨੂੰ ਇਹੋ ਜਿਹੀਆਂ ਬਿਮਾਰੀਆਂ ਲੱਗਣੇ ਨਾ, ਅਤੇ ਅਸੀਂ ਸਮੇਂ ਸਮੇਂ ਟੈਸਟ ਕਰਾਉਂਦੇ ਰਹੀਏ ਤਾਂ ਜੋ ਅਸੀਂ ਬਿਮਾਰੀਆਂ ਤੋਂ ਪਹਿਲਾਂ ਹੀ, ਕਹਿੰਦਾ ਮਤਲਬ ਜੇ ਕੋਈ ਹੁਣ ਸਾਡੇ ਕੋਲ ਘਾਟ ਵਾਧ ਲੱਗਦੀ ਹੈ, ਪਹਿਲੇ ਉਹਦਾ ਅਸੀਂ ਇਲਾਜ ਕਰਾ ਸਕੀਏ, ਕਿਸੇ ਨੂੰ ਇਹੋ ਜਿਹੀ ਭਿਆਨਕ ਬਿਮਾਰੀ ਲੱਗੇ ਨਾ। ਪਰ ਜੇ ਕਿਸੇ ਦੇ ਘਰ ਦੇ ਬਿਪਤਾ ਆ ਜਾਂਦੀ ਆ, ਉਹਨੂੰ ਮਦਦ ਵਾਸਤੇ ਇਹ ਜੋ ਸੇਵਾ ਸ਼ੁਰੂ ਕੀਤੀ ਗਈ ਆ, ਉਹਦੇ ਲਈ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤਾਂ ਜੋ ਸਾਡੇ ਇਲਾਕੇ ਦੇ ਵਿੱਚ ਇਹਦਾ ਵੱਧ ਤੋਂ ਵੱਧ ਲੋਕ ਲਾਹਾ ਲੈ ਸਕਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਇਹਦੇ 'ਚ ਨੂੰ ਹੋਰ ਜਾਣਕਾਰੀ ਦੇਣਾ ਚਾਹਾਂਗਾ। ਸੋ ਜਿਵੇਂ ਇਹ ਤਾਂ ਕੈਂਸਰ ਦੇ ਟੈਸਟ ਉਹਨਾਂ ਲਈ ਨੇ ਜਿਨ੍ਹਾਂ ਨੂੰ ਕੈਂਸਰ ਹੋ ਚੁੱਕਿਆ, ਉਸ ਤੋਂ ਬਾਅਦ ਜਦੋਂ ਡਾਇਲਸਿਸ ਹੋਣਾ ਅਤੇ ਜਾਂ ਆਪਣਾ ਕੀਮੋਥੈਰੇਪੀ ਹੋਣੀ ਹੈ। ਸੋ ਉਹਦੇ ਨਾਲ ਨਾਲ ਹੀ ਆਪਾਂ ਇਲਾਕੇ ਦੇ ਵਿੱਚ ਕੈਂਪ ਵੀ ਲਗਾਵਾਂਗੇ, ਜਿਨ੍ਹਾਂ ਕੈਂਪਾਂ ਦੇ ਵਿੱਚ ਕਿ ਜਦੋਂ ਇਹ ਕੈਂਸਰ ਨਾ ਹੋਵੇ, ਕੈਂਸਰ ਡਿਟੈਕਟ ਕਰਨ ਵਾਲੇ test, cancer marker test, kidney ਦੇ ਟੈਸਟ, ਲੀਵਰ ਦੇ ਟੈਸਟ ਲਗਾ ਅਤੇ ਉਸ ਦੇ ਨਾਲ ਨਾਲ ਹੀ ਜਿੰਨੇ ਵੀ ਲੋਕ ਉੱਥੇ ਟੈਸਟ ਕਰਾਉਣ ਆਉਣਗੇ, ਉਹਨਾਂ ਨੂੰ ਇੱਕ ਇੱਕ ਰੁੱਖ ਦਿੱਤਾ ਜਾਏਗਾ, ਤਾਂ ਜੋ ਆਪਾਂ ਹੈਲਥ ਦੇ ਨਾਲ ਨਾਲ ਆਪਣੇ ਇਨਵਾਇਰਮੈਂਟ ਨੂੰ, ਵਾਤਾਵਰਨ ਨੂੰ ਵੀ ਸਾਫ਼ ਸੁਥਰਾ ਰੱਖ ਸਕੀਏ, ਕਿਉਂਕਿ ਬਿਮਾਰੀਆਂ ਜਦੋਂ ਆਉਂਦੀਆਂ ਆਪਣੇ ਖਾਣ ਪੀਣ ਨਾਲ, ਏਅਰ ਇੰਡੈਕਸ ਮਾੜਾ ਹੈਗਾ, ਆਪਾਂ ਹਵਾ ਨੂੰ ਸਾਫ਼ ਰੱਖ ਸਕੀਏ। ਸੋ ਮੈਂ ਆਪਣੇ ਵੱਲੋਂ, ਆਪਣੀ ਪੂਰੀ ਫਾਊਂਡੇਸ਼ਨ ਵੱਲੋਂ ਮੱਖਣ ਜੀ ਦਾ, ਮੱਖਣ ਗਰੇਵਾਲ ਜੀ ਦਾ ਅਤੇ ਨਾਲ ਨਾਲ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਅਤੇ ਭਾਜੀ ਦਾ, ਸੁਖਵਿੰਦਰ ਭਾਈ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਕੋਈ ਵੀ ਉਪਰਾਲਾ ਆਪਾਂ ਜਦੋਂ ਨਵਾਂ ਸ਼ਹਿਰ ਇਲਾਕੇ 'ਚ ਸ਼ੁਰੂ ਕਰਨਾ ਤਾਂ ਵੱਧ ਚੜ੍ਹ ਕੇ ਸਹਿਯੋਗ ਕਰਦੇ ਹਾਂ। ਸੋ ਇਹਨਾਂ ਦਾ ਆਪਾਂ ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ life care foundation charitable laboratory ਵੱਲੋਂ ਜੋ ਲਗਭਗ ਦੋ ਹਜ਼ਾਰ ਸੋਲਾਂ ਤੋਂ ਸੇਵਾਵਾਂ ਚੱਲ ਰਹੀਆਂ ਹਨ, ਬਹੁਤ ਵੱਡਾ ਇਲਾਕੇ ਲਈ ਇਹ ਇੱਕ ਉਪਰਾਲਾ ਹੈਗਾ ਇਹਨਾਂ ਵੱਲੋਂ। ਇਹਨਾਂ ਦੀ ਲੈਬ ਦੋ ਹਜ਼ਾਰ ਸੋਲਾਂ 'ਚ ਦਾਸ ਨੇ ਵੀ ਸੇਵਾ ਲਈ ਸੀ, ਗੁਰੂ ਕੀ ਰਸੋਈ ਪਿੰਡ ਖੈਰੜ ਅਛਰਵਾਲ ਚੱਲ ਰਹੀ ਹੈ, ਜੋ ਬਹੁਤ ਹੀ ਵਧੀਆ ਟੈਸਟ ਹੈ। ਇਹਨਾਂ ਦੇ ਕੋਲ ਵਰਲਡ ਲੈਵਲ ਦਾ ਮਾਨਤਾ ਪ੍ਰਾਪਤ ਹੈਗਾ ਆ, ਖਾਸ ਕਰਕੇ ਜੋ ਜ਼ਿਲ੍ਹੇ ਆਪਣੇ ਕੰਟਰੀ ਦੇ, ਪੂਰੇ ਇੰਡੀਆ ਦੇ ਵੱਡੇ ਹਸਪਤਾਲ ਹੈਗੇ ਆ, ਜਿੱਦਾਂ ਪੀ ਜੀ ਆਈ ਹੋ ਗਿਆ, ਡੀ ਐਮ ਸੀ ਹੋ ਗਿਆ, ਉਹਨਾਂ 'ਚ ਸਾਰਿਆਂ 'ਚ ਇਹਨਾਂ ਦੇ ਜੋ ਟੈਸਟ ਰਿਪੋਰਟ ਆ ਉਹ ਮਾਨਤਾ ਪ੍ਰਾਪਤ ਹੈ, ਇੱਕ ਨੰਬਰ 'ਚ ਹੈ। ਇਹ ਬਹੁਤ ਹੀ ਲੋਕਾਂ ਨੂੰ ਇਹਨਾਂ ਟੈਸਟਾਂ ਦਾ ਵਿਸਥਾਰ ਕਰਦੇ ਹੋਏ ਜੋ ਇਹ ਸੇਵਾਵਾਂ ਹੋਰ ਦੇ ਰਹੇ ਹਨ, ਇਹ ਨਵਾਂਸ਼ਹਿਰ ਇਲਾਕੇ ਲਈ, ਆਸ-ਪਾਸ ਦੇ ਪਿੰਡਾਂ ਲਈ ਬਹੁਤ ਵੱਡੀ ਸੇਵਾ ਹੈਗੀ ਹੈ ਇਹਨਾਂ ਵੱਲੋਂ। ਅਸੀਂ ਗੁਰੂ ਕੀ ਰਸੋਈ, ਗੁਰਦੁਆਰਾ ਸਿੰਘ ਸਭਾ ਪ੍ਰਧਾਨ ਸਾਹਿਬ ਗਰੇਵਾਲ ਸਾਹਿਬ ਅਤੇ ਗੁਰੂ ਸ਼੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਦਾ, ਸਾਰਿਆਂ ਦਾ ਧੰਨਵਾਦ ਕਰਦਾ ਹਾਂ।
ਸਾਡੇ ਵੱਲੋਂ ਇਸ ਮਾਲੀ ਸਾਲ ਦੇ ਵਿੱਚ ਲਗਭਗ ਤਿੰਨ ਲੱਖ ਦੇ ਕਰੀਬ ਬੂਟਾ ਲਾ ਦਿੱਤਾ ਗਿਆ ਹੈ, ਸਪਲਾਈ ਵੀ ਕੀਤਾ ਵੱਖ ਵੱਖ ਵਿਭਾਗਾਂ ਨੂੰ, ਕਿਉਂਕਿ ਜੰਗਲ ਬਹੁਤ ਹੀ ਘੱਟ ਗਏ ਆ।
ਸਭ ਤੋਂ ਤਹਿ ਦਿਲੋਂ ਧੰਨਵਾਦ। ਇਸ ਲੈਬੋਰਟਰੀ ਦੇ ਜੋ ਮੇਨ ਹੈਗੇ ਸਰਦਾਰ ਅਵਤਾਰ ਸਿੰਘ ਜੀ ਡੇਰਾਬੱਸੀ ਤੋਂ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੋ ਸਾਡੇ ਇਲਾਕੇ ਨੂੰ ਇਹ ਸੇਵਾ ਦੇ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਔਰ ਆਹ ਗਰਮੀ ਦਾ ਮੌਸਮ ਆ, ਗਰਮੀ ਬਹੁਤ ਹੋਈ ਓ ਆ।
ਕੀ ਫਤਿਹ। ਅੱਜ ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਜੋ ਇੱਥੇ ਲੀਵਰ ਤੇ ਕਿਡਨੀ ਦੇ ਕੈਂਸਰ ਦੇ ਟੈਸਟ ਸੰਗਤਾਂ ਲਈ ਫ੍ਰੀ ਕੀਤੇ ਗਏ ਹਨ।
ਅਤੇ ਸਾਡੇ ਉੱਚ ਅਧਿਕਾਰੀਆਂ ਵੱਲੋਂ ਇਹੀ ਸੰਦੇਸ਼ ਆ ਵੀ ਵੱਧ ਤੋਂ ਵੱਧ ਪਲਾਂਟ ਕੀਤੀ ਜਾਵੇ ਔਰ ਬੂਟੇ ਲਾਏ ਜਾਣ ਔਰ ਤਾਂ ਕਿ ਵਾਤਾਵਰਨ ਨੂੰ ਸ਼ੁੱਧ ਕੀਤਾ ਜਾਵੇ ਔਰ ਜਿਹੜੀ ਇੰਨੀ ਗਰਮੀ ਆ, ਇਹ ਤੋਂ ਰਾਹਤ ਮਿਲ ਸਕੇ।
ਗੁਰਦੁਆਰਾ ਸਿੰਘ ਸਭਾ ਤੇ ਗੁਰੂ ਰਾਮਦਾਸ ਸੇਵਾ ਸੁਸਾਇਟੀ ਬਹੁਤ ਸਮੇਂ ਲੰਬੇ ਸਮੇਂ ਤੋਂ ਸਮਾਜਿਕ ਕੰਮਾਂ 'ਚ ਆਪਣੀ ਸ਼ਿਰਕਤ ਕਰ ਰਹੇ ਹਨ, ਸੰਗਤਾਂ ਨੂੰ ਲਾਹਾ ਦੇ ਰਹੇ ਹਨ। ਇੱਥੇ ਸਾਰੇ ਫਾਊਂਡੇਸ਼ਨ ਵਾਲਿਆਂ ਦਾ, ਗੁਰੂ ਰਾਮਦਾਸ ਸੇਵਾ ਸੁਸਾਇਟੀ ਤੇ ਜੋ ਗੁਰੂ ਕੀ ਰਸੋਈ ਹੈ, ਉਹਨਾਂ ਸਾਰਿਆਂ ਸੰਗਤਾਂ ਜੋ ਇਲਾਕੇ ਵਿੱਚ ਸੰਗਤਾਂ ਦੀ ਸੇਵਾ ਕਰ ਰਹੇ ਹਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।